ਵਿਆਹ ਦਾ ਬਣ ਗਿਆ ਤਮਾਸ਼ਾ, ਪਹਿਲਾਂ ਸੱਪ ਨੇ ਪਾਈਆਂ ਭਾਜੜਾਂ, ਫਿਰ ਮੀਂਹ ਨੇ ਫੇਰਤਾ ਪਾਣੀ। ਦੋਸਤੋ, ਤੁਸੀਂ ਇੱਕ ਕਹਾਵਤ ਤਾਂ ਸੁਣੀ ਹੋਣੀ ਹੈ, ਮੁਸੀਬਤਾਂ ਦਾ ਪਹਾੜ ਟੁੱਟਣਾ। ਪਰ ਅੱਜ ਇੱਕ ਵੀਡੀਓ ਵੀ ਦੇਖ ਲਓ ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਮੁੰਡਾ ਬੜੇ ਹੀ ਚਾਅ ਨਾਲ ਆਪਣੇ ਵਿਆਹ ਦੀ ਬਰਾਤ ਲੈ ਕੇ ਗਿਆ ਸੀ ਅਤੇ ਕੁੜੀ ਵਾਲਿਆਂ ਨੇ ਵੀ ਵਿਆਹ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਪਰ ਜਦੋਂ ਬਰਾਤੀ ਡੀਜੇ ਤੇ ਨਾਗਨ ਵਾਲਾ ਗਾਣਾ ਲਵਾ ਕੇ ਨੱਚਣ ਲੱਗੇ ਤਾਂ ਇੱਕੋ ਦਮ ਉਹਨਾਂ ਦੇ ਵਿਚਕਾਰ ਸੱਪ ਆ ਜਾਂਦਾ ਏ, ਜਿਸ ਨੂੰ ਦੇਖ ਕੇ ਸਾਰੇ ਹੀ ਬਰਾਤੀ ਡਰ ਕੇ ਭੱਜਣ ਲੱਗਦੇ ਨੇ। ਪਰ ਕੁਝ ਨੌਜਵਾਨਾਂ ਵੱਲੋਂ ਸੱਪ ਨੂੰ ਮਾਰ ਦਿੱਤਾ ਜਾਂਦਾ ਏ ਅਤੇ ਦੁਬਾਰਾ ਡੀਜੇ ਚਲਾਇਆ ਜਾਂਦਾ ਏ। ਇਸ ਤੋਂ ਬਾਅਦ ਜਦੋਂ ਮੁੰਡਾ ਕੁੜੀ ਨੂੰ ਸ਼ਗਨ ਪੈਣ ਲੱਗਦਾ ਹੈ ਤਾਂ ਇੱਕੋ ਦਮ ਤੇਜ਼ ਮੀਂਹ ਆ ਜਾਂਦਾ ਏ, ਜਿਸ ਕਾਰਨ ਸ਼ਗਨ ਨੂੰ ਅੱਧ ਵਿਚਕਾਰ ਰੋਕਣਾ ਪੈਂਦਾ ਏ ਅਤੇ ਮੁੰਡਾ ਵੀ ਵਿਚਾਰਾ ਖੜ ਕੇ ਦੇਖਣ ਲੱਗ ਜਾਂਦਾ ਹੈ ਕਿ ਮੇਰੇ ਨਾਲ ਇਹ ਕੀ ਹੋਈ ਜਾਂਦਾ ਏ। ਮੁੰਡੇ ਦੇ ਦੋਸਤ ਵੀ ਉਸ ਨੂੰ ਕਹਿੰਦੇ ਨੇ ਕਿ ਤੇਰੇ ਤੇ ਤਾਂ ਮੁਸੀਬਤਾਂ ਦਾ ਪਹਾੜ ਟੁੱਟ ਗਿਆ। ਸੋ ਕਿਵੇਂ ਨਾ ਕਿਵੇਂ ਆਖਰ ਇਸ ਵਿਆਹ ਨੂੰ ਸਿਰੇ ਚੜਾਇਆ ਗਿਆ। ਸੋ ਕਦੇ-ਕਦੇ ਇਹੋ ਜਿਹਾ ਕੁਝ ਵੀ ਹੋ ਜਾਂਦਾ ਏ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।